KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਆ ਰਹੀ ਹੈ, ਜਿੱਥੇ ਦੱਸ ਦਈਏ ਕਿ ਜ਼ਿਲ੍ਹੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ, ਸੜਕੀ ਹਾਦਸਿਆਂ ਨੂੰ ਠੱਲ੍ਹ ਪਾਉਣ ਲਈ ਅੱਜ ਐਸਐਸਪੀ ਸ਼ੁਭਮ ਅਗਰਵਾਲ ਨੇ ਨਸ਼ਾ ਕਰਕੇ ਵਾਹਨ ਚਲਾਉਣ ਵਾਲਿਆਂ ਵਿਰੁੱਧ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ। ਦੱਸ ਦਈਏ ਕਿ ਇਸੇ ਕੜੀ ਤਹਿਤ ਐਸਐਸਪੀ ਸ਼ੁਭਮ ਅਗਰਵਾਲ ਖੁਦ ਥਾਣਾ ਬਡਾਲੀ ਆਲਾ ਸਿੰਘ ਪਹੁੰਚੇ ਨੇ, ਜਿੱਥੇ ਪੁਲਿਸ ਟੀਮ ਵੱਲੋਂ ਕੀਤੀ ਜਾ ਰਹੀ ਵਾਹਨਾਂ ਦੀ ਜਾਂਚ ਦਾ ਜਾਇਜ਼ਾ ਲਿਆ ਗਿਆ। ਦੱਸ ਦਈਏ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ ਐਸਐਸਪੀ ਨੇ ਚੋਕਲੇਟਾਂ ਦਿੱਤੀਆਂ ਅਤੇ ਚੈਕਿੰਗ ਦੌਰਾਨ ਐਸਐਸਪੀ ਸ਼ੁਭਮ ਅਗਰਵਾਲ ਨੇ ਖੁਦ ਸ਼ੱਕੀ ਵਾਹਨਾਂ ਨੂੰ ਰੋਕ ਕੇ ਅਲਕੋਮੀਟਰ ਰਾਹੀਂ ਜਾਂਚ ਕੀਤੀ। ਨਵੇਂ ਸਾਲ ਦੇ ਜਸ਼ਨ ਬਾਰੇ ਗੱਲਬਾਤ ਕਰਦਿਆਂ ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਖੁਸ਼ੀ ਦੇ ਮੌਕੇ ਨਸ਼ਾ ਕਰਕੇ ਹੁੱਲੜਬਾਜ਼ੀ ਕਰਨ ਵਾਲਿਆਂ ਵਿਰੁੱਧ, ਜਨਤਕ ਥਾਵਾਂ 'ਤੇ ਸ਼ਾਂਤੀ ਭੰਗ ਕਰਨ ਵਾਲਿਆਂ ਵਿਰੁੱਧ ਪੁਲਿਸ ਬੇਹੱਦ ਹੀ ਸਖਤੀ ਨਾਲ ਨਿਪਟੇਗੀ। ਉਹਨਾਂ ਕਿਹਾ ਕਿ ਇਹ ਵਿਸ਼ੇਸ਼ ਚੌਕਸੀ ਰਾਤ ਸਮੇਂ ਵੀ ਜਾਰੀ ਰਹੇਗੀ ਅਤੇ ਲਗਾਤਾਰ ਇਸੇ ਤਰ੍ਹਾਂ ਦੀ ਜਾਂਚ ਅੱਗੇ ਵੀ ਜਾਰੀ ਰਹੇਗੀ। ਸਾਡੇ ਸਹਿਯੋਗੀ Nitish Gautam ਦੀ ਫਤਹਿਗੜ੍ਹ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਹਦਾਇਤਾਂ ਆਉਂਦੀਆਂ ਨਸ਼ਿਆਂ ਦੇ ਖਿਲਾਫ ਤੇ ਓਵਰਆਲ ਕ੍ਰਾਈਮ ਦੇ ਖਿਲਾਫ, ਤੇ ਜਿੱਦਾਂ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਜਿਹੜੀ ਸਾਡੀ ਪੁਲਿਸ ਹੈ, ਉਹਦੀ ਵੀ ਟੌਪ ਪ੍ਰਾਇੋਰਟੀ ਹੈ zero tolerance against any type of crime। ਉਸੀ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ। ਕੱਲ ਵੀ ਅਸੀਂ ਨਾਕਾਬੰਦੀ ਕੀਤੀ ਸੀ ਤੇ ਕਈ ਜਿਹੜੀ ਮੀਡੀਆ ਦੇ ਸੱਜਣ ਸੀਗੇ, ਉਹਨਾਂ ਨਾਲ ਵਾਰਤਾਲਾਪ ਵੀ ਕੀਤੀ ਸੀ। ਉਸੀ ਲੜੀ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ, ਅੱਜ ਨਿਊ ਇਅਰ ਈਵ ਹੈ, ਇਹਦੀ ਇਹਦੇ ਸੈਲੀਬ੍ਰੇਸ਼ਨ ਦੀ ਆੜ ਦੇ ਵਿੱਚ ਕਈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹ ਦਾਰੂ ਪੀ ਕੇ ਗੱਡੀ ਚਲਾਉਣਾ, ਓਵਰ ਸਪੀਡਿੰਗ ਕਰਨਾ, ਹੁੱਲੜਬਾਜ਼ੀ ਕਰਨਾ ਜਾਂ ਚੋਰੀ ਚਕਾਰੀ ਜਿਹੜੇ ਬੰਦੇ ਕਰਦੇ, ਉਹ ਵੀ ਜਿਹੜੇ ਹੈਗੇ ਐਕਟਿਵ ਹੋ ਜਾਂਦੇ ਇਹਨਾਂ ਦਿਨਾਂ ਦੇ ਵਿੱਚ। ਉਹਨਾਂ ਤੇ ਤੇਜ਼ ਉਹਨਾਂ ਤੇ ਨਿਗਾਹ ਰੱਖਣ ਦੇ ਲਈ, ਪ੍ਰੋਪਰ ਚੈਕਿੰਗ ਦੇ ਲਈ ਤੇ ਪ੍ਰੀਵੈਂਸ਼ਨ ਦੇ ਲਈ ਸਾਡੇ ਸਾਰੇ ਅਫਸਰਾਂ ਵੱਲੋਂ ਅੱਜ ਨਾਕਾਬੰਦੀ ਕੀਤੀ ਗਈ ਹੈ। ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ। ਹੁਣ ਤੱਕ ਕਰੀਬ ਅਠਾਰਾਂ ਜਿਹੜੇ ਹੈਗੇ ਆ ਚਲਾਨ ਡਰਿੰਕ ਐਂਡ ਡਰਾਈਵਿੰਗ ਦੇ ਕੀਤੇ ਜਾ ਚੁੱਕੇ ਆ ਤੇ ਅ, ਅ, ਬਾਰਾਂ ਜਿਹੜੀ ਹੈਗੀ ਆ ਮੋਟਰਸਾਈਕਲ ਹੈ ਹੁਣ ਤੱਕ ਇੰਪਾਊਂਡ ਕੀਤੀ ਜਾ ਚੁੱਕੀ ਹੈ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਹੈ ਨਾਕਾਬੰਦੀ ਰਹੇਗੀ। ਪਾਰਟਿਕੂਲਰਲੀ ਜਿਹੜੇ ਰਸਤੇ ਵੱਡੇ ਸ਼ਹਿਰਾਂ ਨਾਲ ਕਨੈਕਟਡ ਹੈ, ਜਿਹੜੇ ਨਾਕੇ ਅਸੀਂ ਅਸੀਂ ਬੜੇ ਸਟ੍ਰੈਟੇਜਿਕਲੀ ਨਾਕੇ ਪਲੇਸ ਕੀਤੇ ਆ, ਜਿਵੇਂ ਅਸੀਂ ਨਾਕਾ ਜਿਵੇਂ ਬਡਾਲੀ ਥਾਣੇ ਦੇ ਮੂਹਰੇ, ਉਧਰ ਜੀਟੀ ਰੋਡ ਤੇ ਜਿਹੜੇ ਹੈਗੇ ਆ ਮੈਕਡੀ ਵਾਲੀ ਸਾਈਡ, ਇਧਰ ਜਿਹੜੇ ਹੈਗੇ ਆ ਰਾਜਾ ਢਾਬੇ ਦੇ ਨਾਲ। ਤੇ ਇਹ ਜਿਹੜੇ ਨਾਕੇ ਨੇ, ਇਹ ਸ਼ਿਫਟਿੰਗ ਨਾਕੇ ਨੇ, ਇਹ ਚੇਂਜ ਹੁੰਦੇ ਰਹਿੰਦੇ ਆ ਕਿਉਂਕਿ ਸਰਪ੍ਰਾਈਜ਼ ਨਾਕਾਬੰਦੀ ਅਲੱਗ-ਅਲੱਗ ਥਾਵਾਂ ਤੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਜਿਹੜਾ ਸਾਡਾ ਸੈਲੀਬ੍ਰੇਸ਼ਨ ਹੈ, ਉਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਨੋਰਮਸ ਦੇ ਵਿੱਚ ਲੀਗਲੀ ਉਹਨੂੰ ਕਰੀਏ, ਤਾਂ ਕਿ ਆਪਣੇ ਆਪ ਨੂੰ ਵੀ ਕੋਈ ਪਰੇਸ਼ਾਨੀ ਨਾ ਆਏ ਤੇ ਅਸੀਂ ਕਿਸੇ ਹੋਰ ਦੀ ਵੀ ਪਰੇਸ਼ਾਨੀ ਦਾ ਕਾਰਨ ਨਾ ਬਣੇ। ਮੈਂ ਮੀਡੀਆ ਦੇ ਰਾਹੀਂ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ, ਪਿਛਲੇ ਇੱਕ ਸਾਲ ਦੇ ਵਿੱਚ ਜ਼ਿਲ੍ਹਾ ਪੁ- ਪੁਲਿਸ ਫਤਿਹਗੜ੍ਹ ਸਾਹਿਬ ਵੱਲੋਂ ਨਸ਼ਿਆਂ ਨੂੰ ਨੱਥ ਪਾਉਣ ਦੇ ਨੱਥ ਅ, ਪਾਉਣ ਅ, ਨੂੰ ਲੈ ਕੇ ਕਾਫੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਹੁਣ ਤੱਕ ਕਰੀਬ ਬਾਰਾਂ ਸੌ ਪੰਜਾਹ ਬੰਦੇ ਜਿਹੜੇ ਹੈਗੇ ਆ ਵਿਅਕਤੀ, ਜਿਹੜੇ ਕਿ ਛੋਟੇ ਅਤੇ ਵੱਡੇ ਨਸ਼ਾ ਨਸ਼ੇ ਦੀ ਤਸਕਰ ਤਸਕਰੀ ਕਰਦੇ ਸੀ, ਉਹਨਾਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਕਰੀਬ ਗਿਆਰਾਂ ਸੌ ਜਿਹੜੇ ਬੰਦੇ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਨਸ਼ੇ ਦਾ ਸੀ ਅ, ਜਿਹੜਾ ਸੇਵਨ ਕਰਦੇ ਸੀ, ਵਿਕਟਿਮ ਸੀਗੇ ਇਸ ਪੂਰੇ ਕਾਲੇ ਧੰਦੇ ਦੇ, ਉਹਨਾਂ ਦਾ ਸਾਡੇ ਵੱਲੋਂ ਇਲਾਜ ਇਲਾਜ ਕਰਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰੋਪਰ ਸਕਿੱਲ ਮੁਹੱਈਆ ਕਰਵਾ ਕੇ, ਟ੍ਰੇਨਿੰਗ ਕਰਵਾ ਕੇ, ਇੰਡਸਟਰੀ ਨਾਲ ਕੋਲੈਬੋਰੇਟ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈ ਰੋਜ਼ਗਾਰ ਵੀ ਦੇ ਰਹੇ, ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕਰ ਰਹੇ ਹਾਂ।
ਸਰ, ਚਾਕਲੇਟਾਂ ਵੀ ਦਿੱਤੀਆਂ ਗਈਆਂ ਨੇ ਅੱਜ, ਕੀ ਮਤਲਬ?
ਜੀ ਬਿਲਕੁਲ ਜੀ, ਸਾਡਾ ਜਿਹੜਾ ਮਕਸਦ ਸਿਰਫ ਚਲਾਨਿੰਗ ਨਹੀਂ ਹੈ। ਜਿਹੜੇ ਬੰਦੇ ਲਾਅ ਨੂੰ ਫੋਲੋ ਕਰਦੇ ਆ, ਕਾਨੂੰਨ ਨੂੰ ਮੰਨਣ ਵਾਲੇ ਹੈਗੇ ਆ, ਅਸੀਂ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਆ, ਉਹਨਾਂ ਨੂੰ ਇਨਸੈਂਟੀਵਾਈਜ਼ ਇਨਸੈਂਟੀਵਾਈਜ਼ ਕਰਦੇ ਆ ਤੇ ਕੋਈ ਨਾ ਕੋਈ ਜਿਹੜਾ ਇਨੋਵੇਟਿਵ ਮੈਜਰਸ ਉਹ ਸਾਡੀ ਟੀਮ ਕਰਦੀ ਰਹਿੰਦੀ ਹੈ ਤੇ ਜਿਹੜੇ ਬੰਦੇ ਚੰਗਾ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਆ।